ਕਮੈਂਟਾਂ 'ਚ ਆ ਕੇ। ਸਾਲੀ ਕੱਲ੍ਹ ਮੈਂ ਲੱਖ ਡਾਲਰ ਭੈਣ ਚੋਦ ਲੈ ਕੇ ਪਾਣੀ ਸੁੱਟਿਆ। ਮੇਰਾ ਦਿਲ ਕਰਦਾ ਸੀ, ਮੈਂ ਆਪਣੇ ਹੇਟਰਾਂ ਵਾਸਤੇ ਪਾਈ ਸੀ, ਮੈਨੂੰ ਅੱਛਾ ਲੱਗਦਾ।
अल्लाह के नाम पे ट्रेड दे दे बाबा, अल्लाह।
ਮੇਰੀ ਰਿਕਾਰਡਿੰਗ ਚੋਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਊਗੀ ਜਾਂ ਕਿਸੇ ਨੂੰ ਬੁਰਾ ਲੱਗਿਆ ਹੋਊਗਾ ਤੇ ਸੌਰੀ ਜੀ, ਆਪਾਂ ਹੱਥ ਬੰਨ੍ਹ ਕੇ ਮਾਫੀ ਮੰਗ
ਨਾਲ ਪਿਆਰ ਕਰਕੇ ਗਏ ਸੀ, ਪਰ ਉਹਨੇ ਸਾਡੇ ਨਾਲ ਵੀ ਜਿਹੜਾ ਹੈਗਾ ਵਰਤਾਵ ਸਹੀ ਨਹੀਂ ਕੀਤਾ ਉੱਥੇ। ਤੇ ਬਾਕੀ ਮੈਡਮ, ਜਦੋਂ ਵੀ ਕੋਈ
ਇਹ ਵੀਡੀਓ ਬਾਕੀ ਯੂਟਿਊਬਰਾਂ ਤੋਂ ਅਲੱਗ ਬਣਾਈ ਗਈ ਹੈ। ਇਹ ਇੱਕ ਰੋਸਟ ਵੀਡੀਓ ਹੈ ਤੇ ਇਸ ਦੇ ਵਿੱਚ ਗਾਲਾਂ ਦਾ ਪ੍ਰਯੋਗ ਕੀਤਾ ਗਿਆ। Punjab ਚਾਹੇ ਡੁੱਬ ਜੇ, Punjab ਨੂੰ ਚਾਹੇ ਕੁਛ ਵੀ ਹੋ ਜਾਏ, ਪਰ ਇਹਨਾਂ ਨੇ ਇਹ ਭੈਣ ਦੀ ਲੋੜੀ Kiran Bathinda ਤੇ ਕੰਟਰੋਵਰਸੀ ਦੇਖਣੀ ਹੈ। ਇਹਨਾਂ ਨੂੰ ਤੇ ਬਸ ਚਾਹੀਦੀ ਹੈ ਕੰਟਰੋਵਰਸੀ, ਕੰਟਰੋਵਰਸੀ। ਉਹ ਭੈਣ ਚੋਦੋ, ਜਿਹੜੀ ਘਰ ਦੇ ਬਾਹਰ ਤੁਹਾਡੇ ਮੁਸੀਬਤ ਆਈ ਹੈ, ਉਸ ਨੂੰ ਤੇ ਨਿਬੜ ਲਓ। ਭੈਣ ਚੋਦੋ, ਬਾਅਦ ਚ ਵੀਡੀਓ ਵਗੈਰਾ ਵੇਖ ਲਿਓ। ਸਭ ਤੋਂ ਵੱਡੀ ਹਸਤੀ Kiran Bathinda ਕਹਿੰਦੀ ਹੈ, ਮੇਰੇ ਉੱਤੇ ਕਮੈਂਟ ਦੇ ਵਿੱਚ ਗਲਤ ਕਮੈਂਟ ਨਾ ਕਰੋ, ਜਿਹੜੇ ਵੀ ਕਰਨੇ ਨੇ ਉਹ Punjab ਦੇ ਹੜ੍ਹਾਂ ਉੱਤੇ ਗੱਲ ਕਰੋ। ਮੈਂ ਕੱਲ੍ਹ ਨੂੰ ਨਵਾਂ ਵਲੌਗ ਪਾਵਾਂਗੀ। ਉਹ ਭੈਣ ਦੀ ਫੁੱਦੀ ਖਾਣੀ ਹੈ, ਕੱਲ੍ਹ ਨੂੰ ਵਲੌਗ ਤੇ ਪਾ ਲਈ। ਭੈਣ ਦੀ ਲੋੜੀ ਜਿਹੜੀ ਮੁਸੀਬਤ ਆਈ ਉਸ ਦੇ ਉੱਤੇ ਤੇ ਤੁਸੀਂ ਬੋਲੋ, ਤੁਸੀਂ ਭੈਣ ਦੇ ਲੋੜੇ ਮੂੰਹ ਤੇ ਲੰਨ ਫੇਰ ਆ ਕੇ ਬੈਠੇ ਹੋ।
ਮੈਨੂੰ ਸੌਰੀ, ਫਿਰ ਮੈਂ ਜਨਾਨਾ ਕਹਿਣਾ, ਉਹ ਤੇ ਸਾਡੀਆਂ
ਨਹੀਂ ਹੋ ਜਾਂਦਾ। ਸੋ ਆਪਣੇ Punjab ਦੇ ਵਿੱਚ ਹਨਾ ਕਿੰਨਾ ਹੜ੍ਹਾਂ ਦਾ ਚੱਲੀ ਜਾਂਦਾ, ਇਹਦੇ ਤੇ ਮੁੱਦਾ ਚੱਕੋ ਤੁਸੀਂ।
ਚੱਲ ਅਸੀਂ ਮੁੱਦਾ ਚੱਕੀਏ, ਤੁਹਾਨੂੰ ਤੇ ਫਿਰ ਰੱਬ ਹੀ ਚੱਕੇ। ਨਾਲੇ ਭੈਣ ਚੋਦੋ ਕਮੈਂਟ ਵਾਲੇ ਕੀ ਮੁੱਦਾ ਚੱਕਣ? ਭੈਣ ਚੋਦੋ ਇੰਨੇ ਤੁਹਾਡੇ ਫੋਲੋਵਰ ਨੇ, ਸਬਸਕ੍ਰਾਈਬਰ ਨੇ, ਤੁਸੀਂ ਮੁੱਦਾ ਚੱਕਦੇ ਨਹੀਂ ਗੇ। ਭੈਣ ਚੋ ਜਿਨ੍ਹਾਂ ਕੋਲ ਕੋਈ ਸਬਸਕ੍ਰਾਈਬਰ ਨਹੀਂ, ਫੋਲੋਵਰ ਨਹੀਂ, ਉਹ ਮੁੱਦਾ ਚੱਕਣ। ਮੈਨੂੰ ਤੇ ਭੈਣ ਚੋ ਸਮਝ ਨਹੀਂ ਆਈ ਅੱਜ ਤੱਕ ਇਹਨਾਂ ਨੂੰ ਭੈਣ ਦੇ ਲੋੜਿਆਂ ਨੂੰ ਫੋਲੋ ਕਿਹੜਾ ਕਰਦਾ ਹੈ? ਕੰਜਰਾਂ ਨੂੰ ਭੈਣ ਦੇ ਲੋੜਿਆਂ ਦਾ ਨਾ ਅਕਲ ਹੈ, ਨਾ ਨਕਲ ਹੈ, ਨਾ ਕੁਛ ਹੈ, ਨਾ ਕੰਟੈਂਟ ਹੈ, ਨਾ ਕੁਛ ਹੈ, ਕੁਛ ਨਾ ਬੋਲ ਬਾਣੀ ਚੰਗੀ, ਨਾ ਭੈਣ ਦੀ ਲੋੜੀ ਬੁੰਡ ਧੋਣ ਦਾ ਅਕਲ।
ਬਾਕੀ ਜਿਹੜਾ ਬਾਈ ਆ ਆਪਣਾ ਬਾਹਰ ਵਿਚਾਰਾ ਹਰਜਿੰਦਰ ਬਾਈ, ਉਹਦੇ ਪੱਖ 'ਚ ਖੜੋ। ਆਪਾਂ ਕੀ ਚੀਜ਼ ਆ ਬਾਈ ਹਨਾ, ਆਪਾਂ ਤਾਂ ਇੱਕ ਮਾਮੂਲੀ ਚੀਜ਼ ਆ, ਤੁਹਾਡੇ ਪੈਰਾਂ ਦੀ ਧੂੜ ਆ ਬਾਈ। ਤੇ ਤੁਸੀਂ
ਭੈਣ ਦੀ ਚਿੱਕੀ ਜਾਂਦੀ ਸਾਲੀ, ਗਿਆਨ ਏਦਾਂ ਦਿੰਦੀ ਹੈ ਜਿੱਦਾਂ ਭੈਣ ਦੀ ਰੂੜੀ ਮਾਸਟਰਾਣੀ ਲੱਗੀ ਹੁੰਦੀ ਹੈ। ਜੇਕਰ ਤੇਰੇ 'ਚ ਇੰਨਾ ਤਰਸ ਸੀ, ਨਹੀਂ ਤੂੰ ਭੈਣ ਚੋ ਇੱਕ ਵੀ ਨਹੀਂ ਵੀਡੀਓ ਪਾਈ, ਤੂੰ ਨਾ ਹਰਜਿੰਦਰ ਬਾਈ ਦੀ ਪਾਈ, ਨਾ Punjab ਦੇ ਹੜ੍ਹਾਂ ਤੇ। ਤੂੰ ਵੀ ਤੇ ਬੋਲ ਸਕਦੀ, ਤੂੰ ਕਿਹੜੀ ਤੋਤਲੀ ਏਂ, ਗੂੰਗੀ ਐ?
प्यारी समझ गई।
ਸਵੇਰੇ ਉਹੀ ਉੱਠ ਕੇ ਗੰਦੀ ਜਿਹੀ ਸ਼ਕਲ ਦਿਖਾ ਦੇਣੀ ਤੇ ਲੈਟਰਿਨ ਦੇ ਖੁੱਡ ਤੋਂ ਲੈ ਕੇ ਕਮਰੇ ਦੀ ਖੁੱਡ ਤੀਕਰ ਉਹੀ ਚੀਜ਼ਾਂ ਦਿਖਾਈ ਜਾਣੀਆਂ ਤੇ ਘਿਸੀ ਪਿਟੀ ਆਪਣੀ ਸ਼ਕਲ। ਉਹ ਭੈਣ ਚੋ ਬਦਸੂਰਤ ਸ਼ਕਲ ਦੇਖ ਦੇਖ ਕੇ ਭੈਣ ਦਾ ਰੌਲਾ ਬੰਦਾ ਵੀ ਅੱਕ ਜਾਂਦਾ ਹੈ। ਹੁਣ ਗੱਲ ਕਰਾਂਗੇ ਜਿਹੜੀ ਮੰਗ ਕੇ ਖਾਣ ਵਾਲੀ ਕੰਟਰੋਵਰਸੀ ਛਿੜੀ ਹੈ। ਆਓ ਉਹਨਾਂ ਨੂੰ ਵੀ ਦੇਨੇ ਖੱਟਾ ਮਿੱਠਾ ਤੇ ਕੌੜਾ ਸ਼ੋਰਾ।
ਤੇ ਜੇਕਰ ਉਸ ਰਿਕਾਰਡਿੰਗ ਦੇ ਵਿੱਚੋਂ ਮੇਰੀ ਰਿਕਾਰਡਿੰਗ ਚੋਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਊਗੀ ਜਾਂ ਕਿਸੇ
ਬੀਬਾ ਜੀ, ਠੇਸ तो मुझे पहुंची है, ਮੇਰੇ ਲੈਂਡ को ਠੰਡ ਲੱਗ ਗਈ ਹੈ। ਇਹਨੇ ਸੌਰੀ ਸੂਰੀ ਮੰਗ ਕੇ ਨਹੀਂ ਠੀਕ ਹੋਣਾ, ਇਹਨੇ ਤੇ ਗੁਫਾ 'ਚ ਜਾਣਾ ਹੈ, ਗੁਫਾ ਦੇ ਦਰਸ਼ਨ ਕਰਨੇ ਨੇ। ਦਰਸ਼ਨ ਕਰਵਾਏਂਗੀ ਜਾਂ ਫਿਰ ਮਰਵਾਏਂਗੀ, ਦੱਸ ਦੇ ਛੇਤੀ।
ਨੂੰ ਬੁਰਾ ਲੱਗਿਆ ਹੋਊਗਾ ਤੇ ਸੌਰੀ ਜੀ, ਆਪਾਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਆਂ।
ਨਹੀਂ ਆਂਟੀ ਜੀ, ਹੱਥ ਨਹੀਂ ਬੰਨ੍ਹਣੇ, ਹੱਥਾਂ ਨੂੰ ਖੋਲੋ, ਹੱਥਾਂ ਨੂੰ ਖੋਲ੍ਹ ਕੇ ਫਿਰ ਸੌਰੀ ਮੰਗੋ। ਇਦਾਂ ਦੀ ਸੌਰੀ ਮੰਗ ਲਾ, ਹੱਥ ਨਾ ਬੰਨ੍ਹਿਓ ਬਿਲਕੁਲ। ਹੱਥ ਬੰਨ੍ਹ ਕੇ ਸੌਰੀ, ਹੱਥ ਬੰਨ੍ਹ ਕੇ ਬੇਨਤੀ, ਇਹ ਕਿਹੜੇ ਸ਼ਬਦ ਨੇ ਯਾਰ, ਇਹ ਮੈਨੂੰ ਸਮਝ ਨਹੀਂ ਆਏ। ਚਲੋ ਅੱਗੇ ਸੁਣੀਏ।
قاطعوا هؤلاء عيال الحرام الفتالين اللي بيحاربوا الإسلام، بيحاربوا النبي. هؤلاء.
هذا الزلمة.
ਠੀਕ ਆ ਜੀ। ਤੇ ਇਸ ਵਿਸ਼ੇ ਦੇ ਵਿੱਚ ਮੇਰੇ ਘਰ ਦੇ ਵਿੱਚ ਹੈਗਾ ਜੀ ਕਲੇਸ਼ ਬਹੁਤ ਜ਼ਿਆਦਾ। ਮੈਂ ਕੁੱਕੀ ਭੈਣ ਨੂੰ
ਓਏ ਹਾਏ ਵੀ ਰੱਬਾ, ਇਹਦੇ ਘਰੇ ਕਲੇਸ਼ ਹੋਇਆ। ਉਹ ਕਲੇਸ਼ ਕੀ ਮਾਰਦੇ ਨੇ, ਕੁੱਟਦੇ, ਤੋੜਦੇ ਨੇ। ਉਹ ਜਿੰਦੇ ਘਰ ਦੀ ਰੋਜੀ ਰੋਟੀ ਚੱਲਣ ਲੱਗੀ ਏ, ਉਹਦੇ ਨਾਲ ਕਿਹੜਾ ਕਲੇਸ਼ ਕਰ ਜੋ ਉਹਨੇ ਦੇ ਭੈਣ ਚ ਪੈਰ ਵੀ ਚੁੰਮ ਚੁੰਮ ਪੀਣਗੇ।
ਫਿਰ ਮੈਂ ਦੱਸਿਆ ਭੈਣ ਨੂੰ ਵੀ ਮੇਰੇ ਕੋਲੇ ਕਿਸੇ ਭੈਣ ਦਾ ਪੱਤਰਕਾਰ ਦਾ ਆਇਆ ਜੀ ਫੋਨ। ਉਹ ਕਹਿੰਦੇ ਬਈ ਐਂ ਕਰਕੇ।
ਪੱਤਰਕਾਰ ਵੀਰੋ, ਭੈਣੋ, ਜੋ ਵੀ ਹੋ, ਤੁਸੀਂ ਇਹਨਾਂ ਦੇ ਇੰਟਰਵਿਊਆਂ ਦੇ ਚੱਕਰਾਂ 'ਚ ਨਾ ਪਾਓ ਯਾਰ। Punjab ਦੇ ਵਿੱਚ ਇੰਨੇ ਮੁੱਦੇ ਨੇ, ਉਹਨਾਂ ਤੇ ਬੋਲ ਲਓ ਜਾਂ ਉਹਨਾਂ ਤੇ ਕੁਝ ਵੀਡੀਓ ਵਗੈਰਾ ਬਣਾ ਲਓ। ਨਾਲੇ ਇਹਨਾਂ ਕੰਜਰਾਂ ਦੀ ਤੇ ਹਰ ਹਫ਼ਤੇ ਬਾਅਦ ਕੰਟਰੋਵਰਸੀ ਕੰਟਰੋਵਰਸੀ ਹੁੰਦੀ ਰਹਿੰਦੀ ਹੈ।
मुझे गलत समझ रहे हैं, आपको गलत फहमी हो रहे हैं।
ਚਲੋ ਹੁਣ ਤਾਂ ਚਲੋ ਆਪਾਂ ਗਲਤ ਕੋਈ ਮੰਨਦੇ ਵੀ ਮੇਰੇ ਤੋਂ ਜਾ ਕੇ ਹੀ ਪਹਿਲੀ ਗੱਲ ਤਾਂ ਗਲਤੀ ਹੋ ਗਈ ਹੋਣੀ ਆ, ਆਪਾਂ ਨੂੰ ਮਾਫ ਕੀਤਾ ਜਾਵੇ ਜੀ।
ਜਦੋਂ ਬੰਦਾ ਮੰਨੇ, ਪੈਗ ਸ਼ੈਗ ਲੱਗੇ ਹੋਣ, ਗਲਤੀ ਤੇ ਹੋ ਹੀ ਜਾਂਦੀ ਹੈ ਬੰਦੇ ਕੋਲ, ਪਰ ਇਹਦੇ ਕੋਲ ਕਿਹੜੀ ਗਲਤੀ ਹੋ ਗਈ? ਮੈਨੂੰ ਲੱਗਦਾ ਜ਼ਿਆਦਾ ਐਟੀਟਿਊਡ ਚ ਆ ਗਈ ਹੈ। ਪੰਪ ਪੰਪ ਨਾ ਦਿਆ ਕਰੋ ਕਮੈਂਟਾਂ 'ਚ ਇਹੋ ਜਿਹਿਆਂ ਨੂੰ।
हम भारतीयों का टैलेंट जिस
ਸੌਰੀ ਮੰਗਦੇ ਆ ਬਈ, ਠੀਕ ਹੈ। ਕੋਈ ਸੌਰੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ ਤੇ ਕੋਈ ਵੱਡਾ ਨਹੀਂ ਹੁੰਦਾ।
ਆਂਟੀ ਜੀ, ਗੱਲਾਂ ਨੂੰ ਕਾਪੀ ਪੇਸਟ ਨਾ ਕਰੋ। ਇਹ ਭੈਣ ਜੋ ਗੱਲਾਂ ਅਸੀਂ ਸੁਣ ਸੁਣ ਕੇ ਪੱਕ ਚੁੱਕੇ ਹਾਂ, ਕੋਈ ਛੋਟਾ ਵੱਡਾ ਨਹੀਂ ਹੋਣਾ। ਗਾਂਧੀ ਜੀ ਨੇ ਵੀ ਕਿਹਾ ਸੀ, ਇੱਕ ਗੱਲ ਤੇ ਕੋਈ ਚੰਡ ਮਾਰੇ ਤੇ ਦੂਜੀ ਗੱਲ ਅੱਗੇ ਕਰ ਲਓ, ਪਰ ਕੋਈ ਅੱਜ ਤੱਕ ਨਹੀਂ ਕੀਤੀ। ਰਿਕਾਰਡਿੰਗ ਵਾਲੇ ਮੁੱਦੇ ਤੇ ਆਓ ਆਂਟੀ ਜੀ, ਰਿਕਾਰਡਿੰਗ ਵਾਲੇ।
ਤੁਹਾਡੇ ਜਵਾਕ ਨਹੀਂ, ਤੁਹਾਡਾ ਮੁੰਡਾ ਨਹੀਂ ਹੈਗਾ, ਉਹ ਵੀ ਮਰੂਗਾ ਹੀ ਹੈ। ਨਹੀਂ ਤੇ ਫਿਰ ਉਹ ਨਹੀਂ, ਉਹਦਾ ਕੀ ਮਤਲਬ ਸੀ ਕਮੈਂਟ ਕਰਨ ਦਾ? ਮੇਰੀ ਗੱਲ ਸੁਣ, ਮੈਂ ਤੁਹਾਡੇ ਤੋਂ
ਲੋਕਾਂ ਦੀਆਂ ਹੁੰਦੀਆਂ ਹੋਣਗੀਆਂ ਤਗੜੀਆਂ ਲੜਾਈਆਂ, ਪਰ ਇਹਨਾਂ ਕੰਜਰਾਂ ਦੀਆਂ ਹੁੰਦੀਆਂ ਨੇ ਆਨਲਾਈਨ ਲੜਾਈਆਂ। ਇਹ ਭੈਣ ਜੋ ਆਨਲਾਈਨ ਬਦਮਾਸ਼ ਬਣ ਕੇ ਬਹਿ ਜਾਂਦੇ ਨੇ।
इस सज्जन को क्या तकलीफ है भाई?
ਰਿਕਾਰਡਿੰਗ ਦੀ ਚਲੋ ਜਿੰਨਾ ਭੈਣਾਂ ਨੇ ਵਾਇਰਲ ਕੀਤੀ ਹੈ, ਚਲੋ ਉਹਨਾਂ ਨੂੰ ਵੀ ਗੁੱਸਾ ਹੋਊਗਾ ਹਨਾ ਕਿਸੇ ਗੱਲ ਦਾ।
ਚਲ ਗੁੱਸਾ ਗਿਲਵਾ ਤੇ ਚੱਲ ਜਾਂਦਾ ਹੈ, ਪਰ ਮੂੰਹ ਕਿੱਦਾਂ ਭੈਣ ਜੋ ਸੁੱਕੀ ਟੱਟੀ ਵਾਂਗੂ ਬਣਾ ਕੇ ਬੈਠੀ ਹੈ, ਚੈੱਕ ਕਰੋ।
जान दे देंगे इसके लिए। क्या बात कर रहे हो आप?
ਕੋਈ ਵੀ ਭੈਣ ਭਰਾ ਬਈ ਮੈਨੂੰ ਕੋਈ ਚੀਜ਼ ਦੇਊਗਾ ਤੇ ਮੈਂ ਸੋਸ਼ਲ ਮੀਡੀਆ ਤੇ ਬੋਲ ਕੇ ਪਾਉਂਗੀ ਹੀ ਪਾਉਂਗੀ।
ਜਦੋਂ ਦਾ ਮੰਗਣਾ ਸ਼ੁਰੂ ਕੀਤਾ, ਗਰੀਬਾਂ ਦੇ ਵੀ ਹੱਕ ਲੈ ਕੇ ਬਹਿ ਗਏ ਨੇ। ਭੈਣ ਚੋ ਇਹੋ ਜਿਹੇ ਕੰਜਰ ਨੇ ਜਿਹੜੇ ਆਨਲਾਈਨ ਚੋਂ ਪੈਸੇ ਪੂਰੇ ਨਾ ਹੋਣ ਤੇ ਮੰਗਣ ਤੇ ਆ ਜਾਂਦੇ ਨੇ।
ਕਮੈਂਟ ਕਰਨੇ ਆ ਕਰੀ ਚੱਲੋ, ਮੈਂ ਕਿਸੇ ਦੇ ਕਮੈਂਟ ਦਾ ਕੋਈ ਰਿਪਲਾਈ ਨਹੀਂ ਦੇਵਾਂਗੇ ਆਪਾਂ ਤੁਹਾਨੂੰ।
ਮਗਰ ਕਿਉਂ?
ਉਹ ਸਿੱਧਾ ਸਿੱਧਾ ਆਖਣਾ, ਤੈਨੂੰ ਪੜ੍ਹਨਾ ਲਿਖਣਾ ਬਿਲਕੁਲ ਵੀ ਨਹੀਂ ਆਉਂਦਾ, ਤਾਂ ਹੀ ਰਿਪਲਾਈ ਨਹੀਂ ਕਰੇਂਗੀ ਨਾ।
ਮੇਰੇ ਕੋਲ ਇੱਕ ਸ਼ਬਦ ਨਹੀਂ ਹੈਗਾ ਇਹਨੂੰ ਕਹਿਣ ਲਈ, ਇਹ ਚਵਲ ਨੂੰ।
ਵੀ ਗੱਲ ਤੋਂ, ਠੀਕ ਹੈ, ਮੇਰੇ ਤੋਂ ਕੋਈ ਤੁਹਾਨੂੰ
ਆ ਅੱਖਾਂ ਬੰਦ ਕਰਕੇ ਆ ਆ ਆ।
ਤੁਹਾਡੇ ਤੋਂ ਸੌਰੀ ਫੀਲ ਕਰਦੇ ਆ, ਠੀਕ ਹੈ ਜੀ। ਤੇ ਕੋਈ ਸੌਰੀ ਮੰਗਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ, ਕੋਈ ਛੋਟਾ ਨਹੀਂ ਹੋ ਜਾਂਦਾ।
ਸੌਰੀ ਸੌਰੀ, ਮਾਫੀ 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 ਹੋ ਗਈ ਆ। ਬਿਰਬਲ ਦੀ ਖਿਚੜੀ ਜਿਹੜੀ ਭੈਣ ਦੀ ਲੋੜੀ ਬਣਦੀ ਜਾ ਰਹੀ ਹੈ। ਸੌਰੀ ਮੰਗ ਲਈ, ਪਰ ਨਹੀਂ, ਬਕਵਾਸ ਤੇ ਫਿਰ ਵੀ ਕਰਨੀ ਹੈ। ਭੈਣ ਦਾ ਲੋੜਾ ਵਲੋਗ ਨੂੰ ਇੰਨਾ ਖਿੱਚਣਾ ਹੈ ਜਿੰਨਾ ਭੈਣ ਦਾ ਲੋੜਾ ਲੰਨ ਨੂੰ ਖਿੱਚੀਦਾ।
ਮੈਂ ਇੱਕ ਇੱਕ ਬੱਚੇ ਨੂੰ ਆਪਦੀ ਗੋਦੀ 'ਚ ਬਹਾ ਕੇ ਵਧੀਆ ਮੈਂ ਫੋਟੋ ਕਰਾਈਆਂ ਬਹੁਤ।
ਮੈਨੂੰ ਲੱਗਦਾ ਆਂਟੀ ਜੀ ਦੁੱਧ ਦੁੱਧ ਪਿਆਇਆ ਹੋਣਾ ਹੈ। ਫੋਟੋਆਂ ਤੇ ਭੈਣ ਚੋ ਖਲੋ ਕੇ ਵੀ ਹੋ ਜਾਂਦੀਆਂ ਨੇ, ਬਹਿ ਕੇ ਹੋ ਜਾਂਦੀਆਂ ਨੇ, ਪਰ ਗੋਦੀ 'ਚ, ਗੋਦੀ 'ਚ ਕਿਹੜੀਆਂ ਫੋਟੋ?
ਨਾਲ ਸਾਡੀ ਗੱਲ ਹੋਈ ਆ, ਗੱਲ ਕੁਛ ਵੀ ਨਹੀਂ ਹੋਈ, ਸਿਰਫ ਉਹਦੀ ਭੈਣ ਨੇ
ਗੱਲ ਵੀ ਹੋ ਗਈ ਤੇ ਕੁਛ ਵੀ ਨਹੀਂ ਹੋਈ। ਭੈਣ ਦੇ ਲੋੜੇ ਅਸੀਂ ਤੇ ਚੂਤੀਏ ਬੈਠੇ ਆ। ਜਾਂ ਤੇ ਵਲੋਗਾਂ ਨੂੰ ਖਤਮ ਕਰ ਦੋ ਜਾਂ ਸਾਨੂੰ ਖਤਮ ਕਰ ਦੋ, ਇੱਕ ਕੰਮ ਕਰ ਲਓ।
ਕਮੈਂਟ ਕੀਤਾ ਸੀਗਾ ਆਪਣੀ ਵੀਡੀਓ ਤੇ ਵੀ ਕਿਰਨਾ ਮੰਗਦੀ ਆ, ਗੁਲਾਬ ਸਿੱਧੂ ਤੋਂ ਮੰਗ ਲਿਆ, ਇਹਦੇ ਤੋਂ ਮੰਗ
ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੀ ਵੀਡੀਓ ਗਲਤ ਹੀ ਚੱਕ ਲਈ ਆ, ਮੈਂ ਰੋਸਟ ਨਹੀਂ ਕਰਨਾ ਚਾਹੁੰਦਾ ਸੀ ਤੁਹਾਨੂੰ, ਮੈਨੂੰ ਮਾਫ ਕਰ ਦਿਓ। ਭੈਣ ਦਾ ਲੋੜਾ ਮੇਰਾ ਕਮਲਾ ਬਣਾ ਕੇ ਰੱਖਦਾ ਹੈ ਸਵੇਰ ਤੋਂ ਲੈ ਕੇ ਹੁਣ ਤੀਕਰ।
ਲਿਆ।
ਸੋ ਇਹੋ ਜਿਹੀਆਂ ਗੱਲਾਂ ਨਾ ਪਲੀਜ਼ ਬੋਲਿਆ ਕਰੋ ਹਨਾ, ਨਹੀਂ ਬੋਲਿਆ ਕਰੋ।
ਚਲੋ ਕੋਈ ਗੱਲ ਨਹੀਂ, ਮੈਂ ਮੰਗਿਆ,
ਪਹਿਲੀ ਕੁਕੀ ਆਂਟੀ ਦੀ ਇਹੋ ਜਿਹੀ ਆਵਾਜ਼ ਹੈ ਜਿਹੜੀ ਭੈਣ ਦੀ ਲੋੜੀ ਸਿਰ ਤੋਂ ਵੀ ਉੱਤੇ ਲੰਘ ਗਈ, ਪਤਾ ਨਹੀਂ ਕੀ ਬੋਲਦੀ ਹੈ ਚਮਲਾ।
ਮੈਂ ਮੰਗਿਆ, ਮੈਂ ਸਾਰਿਆਂ ਨੂੰ ਦੱਸ ਦਿੰਨੀ ਆ। ਜੇ ਮੈਨੂੰ ਕੁੱਕੀ ਨੇ ਵੀ ਕੁਝ ਦਿੱਤਾ, ਮੈਂ ਉਹ ਵੀ ਦੱਸਿਆ ਵੀ ਹਾਂ ਭਾਈ ਮੈਨੂੰ ਆਹ ਚੀਜ਼
ਕੁਕੀ ਤੇ ਭੈਣ ਚੋ ਆਪ ਗੁਲਾਬ ਸਿੱਧੂ ਨੂੰ ਰੱਖੜੀ ਬੰਨਣ ਨੂੰ ਫਿਰਦੀ ਹੈ, ਤੇਰਾ ਪਤਾ ਕਿੱਥੇ ਚਾ। ਨਾਲੇ ਕੁਕੀ ਆਂਟੀ ਤੇ ਆਪ ਮੰਗਣ ਵਾਲੀ ਲੱਗਦੀ ਹੈ ਮੈਨੂੰ। ਚੱਲ ਤੈਨੂੰ ਕੁਛ ਦਿੱਤਾ ਹੋਏਗਾ, ਇੱਕ ਅੱਧੀ ਨਹੁੰ ਪਾਲਿਸ਼ ਹੀ ਦੇ ਦਿੱਤੀ ਹੋਣੀ ਹੈ।
ਗੁਲਾਬ ਸਿੱਧੂ ਬਾਈ ਤੋਂ ਮੰਗਿਆ, ਮੈਨੂੰ ਲੈ ਕੇ ਦਿੱਤਾ।
ਆ ਛੱਡ, ਕੋਈ ਨਹੀਂ, ਉਹ ਤਾਂ ਅਗਲਾ ਆਪਦੀ ਖੁਸ਼ੀ ਨਾਲ ਦਿੰਦਾ, ਉਹ ਦਿੱਕਤ ਕੋਈ ਨਹੀਂ ਹੈਗੀ ਆ।
ਹਾਂਜੀ, ਚਲੋ ਕੋਈ ਗੱਲ ਨਹੀਂ, ਉਹਨਾਂ
ਆਹੋ, ਖੁਸ਼ੀ ਲਈ ਵੀ ਇਹੀ ਮਿਲੀ ਸੀ ਭੈਣ ਚੋ। ਗੁਲਾਬ ਸਿੱਧੂ ਹੋਰ ਕਿਸੇ ਨੂੰ ਵੀ ਤੇ ਦੇ ਸਕਦਾ ਹੈ, ਪਰ ਨਹੀਂ, ਇਹਨੇ ਤਾਂ ਕਟੋਰਾ ਚੱਕ ਕੇ ਗੁਲਾਬ ਸਿੱਧੂ ਦੇ ਅੱਗੇ ਰੱਖ ਦੇਣਾ, ਮੈਨੂੰ ਭੀਖ ਦੋ।
ਮੈਂ ਇੰਟਰਵਿਊ ਅਸੀਂ ਕਰਨੀ ਆ ਉਸ ਪੱਖ 'ਚ ਆਪਣੇ ਨਾਲ ਸਾਡੀ
ਨੇ ਕਿਹਾ। ਹਾਂਜੀ, ਤੇ ਬਾਕੀ ਤੁਹਾਨੂੰ ਕੁੱਕੀ ਭੈਣ ਦੱਸ ਦੂਗੀ।
ਲੋ ਕੰਟਰੋਵਰਸੀ Kiran Bathinda ਦੀ ਤੇ ਭੈਣ ਚੋ ਕੁਕੀ ਆਂਟੀ ਖਾਮੇਖਾ ਨੰਬਰ ਬਣਾਈ ਜਾਂਦੀ ਹੈ। ਮੈਂ ਇੰਟਰਵਿਊ ਨਹੀਂ ਦੇਣਾ। ਭੈਣ ਚੋ ਤੈਨੂੰ ਕੋਈ ਸੱਦਣ ਵੀ ਲੱਗਿਆ? ਤੈਨੂੰ ਕੋਈ ਤੇਰੀ ਚੌਥੀ ਤੇ ਨਾ ਸੱਦੇ।
ਸੀਗਾ, ਉਹ ਸੌਰਟ ਆਊਟ ਕਰਵਾਤਾ ਆਪਾਂ ਤੇ ਇਦਾਂ ਦੀ ਕੋਈ ਦਿੱਕਤ ਨਹੀਂ। ਭੈਣਾਂ ਕਹਿੰਦੀਆਂ, ਭੈਣੇ ਅਸੀਂ ਕਿਹੜਾ।
ਵੱਡੀ ਭੈਣ ਦੀ ਲੋੜੀ ਪਾਕਿਸਤਾਨ ਤੇ ਇੰਡੀਆ ਦੀ ਵਾਰ ਰਖਵਾਤੀ, ਜਿਹੜਾ ਮੈਂ ਚੋ ਮਸਲਾ ਸੋਲਵ ਕਰਾਤਾ, ਕੰਜਰਾਂ ਦੀ ਲੜਾਈ ਸੋਲਵ ਕਰਾਈ ਹੈ। ਇਹਦੇ ਤੈਨੂੰ ਹਾਰ ਪਏਗਾ ਇੱਕ, ਉਹ ਵੀ ਜੁੱਤੀਆਂ ਦਾ।
ਇੰਨਾ ਟੌਰਚਰ ਨਾ ਕੀਤਾ ਜਾਵੇ, ਠੀਕ ਹੈ? ਮੈਂ ਨਹੀਂ ਹੋਣਾ ਚਾਹੁੰਦੀ ਟੌਰਚਰ, ਮੈਨੂੰ ਪਤਾ।
ਉਦੋਂ ਤੇ ਭੈਣ ਚ ਬੜੇ ਝਾੜ ਝਾੜ ਲਾਣ ਤੇ ਭੰਗੜੇ ਪਾਉਂਦੀ ਸੀ। ਭੈਣ ਦੀ ਲੋੜੀ ਨੇ ਗਲਤੀਆਂ ਖੁਦ ਕੀਤੀਆਂ, ਟੋਰਚਰ ਅਸੀਂ ਕੀ ਬੌਂਡ ਦੇ ਵਿੱਚ ਉਂਗਲ ਪਾ ਦਈਏ।
मुझे गंदी नाली का कीड़ा कहा, पागल कुत्ता कहा, इतना ही नहीं, मुझे
ਸਿੱਧੂ ਵਰਗਿਆਂ ਤੋਂ ਮੰਗ ਕੇ ਖਾਂਦੇ ਹੋ, ਅਜਿਹੀਆਂ ਗੱਲਾਂ ਜਿਹੜੀਆਂ ਉਹ।
ਦੋਵਾਂ ਨੇ ਗੱਲ ਸਹੀ ਕੀਤੀ ਹੈ ਕਿ ਮੰਗ ਕੇ ਖਾਂਦੀ ਹੈ ਤੇ ਖਾਂਦੀ ਹੈ, ਇਸ ਵਿੱਚ ਕੋਈ ਗਲਤ ਗੱਲ ਨਹੀਂ ਗੀ। ਤੁਸੀਂ ਬਿਲਕੁਲ ਰਾਈਟ ਹੋ, ਤੁਸੀਂ ਜੀ ਗ੍ਰੇਟ ਹੋ।
ਗਈਆਂ ਮੈਨੂੰ ਵੀ ਉਹਨੇ ਮੇਰਾ ਹੱਥ ਇਦਾਂ ਵੀ ਪਰੇ ਕਰਤਾ ਆਪਦੇ ਆਪ ਤੋਂ।
#ਬ੍ਰੇਕਿੰਗ ਨਿਊਜ਼, ਇਹ ਕੁੜੀ ਨਾਲ ਹੋਇਆ ਧੱਕਾ, Kiran Bathinda ਨੇ ਇਹਦਾ ਖਲੀ ਵਰਗਾ ਹੱਥ ਹਟਾਤਾ। ਨਾਲੇ ਸ਼ਕਲ ਬਾਰੇ ਕੀ ਬੋਲਦੀ ਸੀ?
गंदी नाली का कीड़ा कहा।
ਉਹਨੂੰ ਪਤਾ ਨਹੀਂ ਕੁਛ ਕਹਿੰਦੀ ਸੀ, ਤੇਰਾ ਮੂੰਹ ਇਦਾਂ ਦਾ।
ਆਪ ਤੇ ਭੈਣ ਦੀ ਲੋੜੀ ਬੜੀ ਸਨੀ ਲਿਓਨੀ ਹੈ, ਜਿਹੜਾ ਉਹਦਾ ਮੂੰਹ ਏਦਾਂ ਦੇ ਆਪ ਭੈਣ ਦੇ ਏਦਾਂ ਮੂੰਹ ਹੈ ਜਿੱਦਾਂ ਭੈਣ ਦੇ ਬਾਂਦਰ ਦੀ ਬੌਂਡ ਹੁੰਦੀ ਹੈ।
ਬਾਅਦ ਚ ਉਹ ਮੈਨੂੰ ਗਾਲਾਂ ਕੱਢਣ ਲੱਗ ਗਈ, ਕਹਿੰਦੀ ਤੁਸੀਂ ਰੰਡੀਆਂ ਹੋ ਜਾਮੋ, ਤੇ ਮੇਰੀ ਭੈਣ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਗਾਲਾਂ।
ਨਾਲੇ ਭੈਣ ਜੋ ਆਪਣੀ ਵੀਡੀਓ ਦੇ ਵਿੱਚ ਤਾਂ ਇਦਾਂ ਕਰਕੇ ਬੈਠੀ ਜਿੱਦਾਂ ਭੈਣ ਦੀ ਲੋੜੀ ਨੂੰ ਮੂੰਹ ਤੇ ਚੱਪਲਾਂ ਮਾਰੀਆਂ ਹੁਣ ਇਹਨਾਂ ਕੁੜੀਆਂ ਨੇ। ਸਾਰੀਆਂ ਕਰਨੀਆਂ ਗੰਦੀਆਂ ਹਰਕਤਾਂ ਤੇ ਭੈਣ ਜੋ ਕ੍ਰੈਡਿਟ ਲੈਣਾ ਆਪ ਨੇ ਕਿ ਅਸੀਂ ਬੜੀਆਂ ਸਖੀਆਂ ਸਵਿਤਰੀਆਂ। ਪਰ ਇਹ ਭੈਣ ਜੋ Kiran Bathinda ਮਿੱਤਰੋ ਬਹੁਤ ਚਾਲੂ ਰੰਨ ਹੈ, ਇਸ ਤੇ ਵਿਸ਼ਵਾਸ ਕਦੇ ਨਾ ਕਰਿਓ। ਲੋਕੀ Punjab ਦਾ ਨਾਮ ਬਣਾਉਂਦੇ ਨੇ, ਪਰ ਇਹ ਭੈਣ ਦਾ ਲੋੜਾ ਇਹੋ ਜਿਹਾ ਬੰਦਾ ਹੈ ਕੁੱਤਾ, ਭੈਣ ਦਾ ਲੋੜਾ Punjab ਦਾ ਨਾਮ ਬਦਨਾਮ ਕਰਨ ਲੱਗਿਆ। ਸੁਣੋ ਤੁਸੀਂ ਵੀ ਇਸ ਦੀਆਂ ਚੌਲਾਂ।
ਆ ਗਏ ਦਿਹਾੜੀਆਂ ਤੋਂ, ਆ ਗਏ ਹੋਵੋਗੇ।
ਡੱਬੇ ਉੱਤੇ ਡੱਬਾ, ਡੱਬੇ ਉੱਤੇ ਗੰਨ, ਆ ਭੈਣ ਚੋ ਕਲੰਨਾ ਦਾ ਕਲੰਨ ਆ ਗਿਆ ਭੈਣ ਦਾ ਲੋੜਾ ਲੰਨ। ਇਹਨੇ ਅੱਜ ਫਿਰ ਬੁੱਲ ਮਰਾਉਣੀ ਹੈ ਤੇ ਕਿਤੇ ਗੋਰੇ ਤੇ ਚਟਵਾਉਣੀ ਹੈ। ਲੋਨ ਲਵਾ ਕੇ ਥੋੜਾ ਤੇ ਪਈ ਚਾਹੀਦਾ ਇਹਨੂੰ ਲੋੜਾ।
ਅਗਲੀ ਦਿਹਾੜੀ ਦੀ ਤਿਆਰੀ, ਰੋਟੀ ਖਾ ਕੇ ਬਸ ਸੋਣਾ ਹੀ ਹੈ, ਤੁਸੀਂ ਹੋਰ ਕੀ ਕਰਨਾ ਹੈ?
ਉਂਝ ਕਹਿੰਦਾ ਦਿਹਾੜੀ ਦੀ ਕਰ ਲੋ ਤਿਆਰੀ, ਉਹ ਭੋਸੜੀ ਤੇ ਦਿਹਾੜੀ ਦੀ ਕਰ ਲਾਂਗੇ ਤਿਆਰੀ, ਤੂੰ ਆਪਣੀ ਬੁੰਡ ਕਿੱਥੇ ਕਿੱਥੇ ਮਰਾਣੀ?
ਇਹੀ ਗਧਾ ਕਸਾਈ 'ਚ ਮਰਦੇ ਰਹਿਣਾ ਤੇ ਮੇਰੇ ਵਰਗਿਆਂ ਨੂੰ ਵੇਖ ਕੇ ਸੜਦੇ ਰਹਿਣਾ।
ਚਾਰ ਚਵੰਨੀ ਕੋੜੇ ਤੇ ਤੇ ਤੂੰ ਫੁੱਦੂਆ ਮੇਰੇ ਲੋੜੇ ਤੇ। ਭੋਸੜੀ ਦੇ ਪੈਸੇ ਹੋਰਾਂ ਵਾਸਤੇ ਨਹੀਂ ਕਮਾਉਂਦਾ, ਤੂੰ ਆਪਣੇ ਵਾਸਤੇ ਕਮਾਨਾ ਤੇ ਬੁੰਡ ਤੂੰ ਸਾਡੇ ਤੋਂ ਮਰਾਨਾ। ਹਰ ਤੀਜੇ ਚੌਥੇ ਦਿਨ ਭੈਣ ਦਾ ਲੋੜਾ ਪੰਜਾਬੀਆਂ ਦੇ ਲੰਨ ਤੇ ਟੱਪੇ ਖਾਏਗਾ ਭੋਸੜੀ ਦਾ ਕੰਜਰ।
ਸਮਝ ਗਏ ਹੋ? ਆਨੇ ਕਰੀਆਂ ਠੀਕ ਆ ਸ਼ੋਫ।
ਨਾਲੇ ਇਸ ਭੀਖ ਮੰਗੂ ਦੀ ਰਿਕਾਰਡਿੰਗ ਵੇਖੋ ਤੁਸੀਂ, ਰਿਕਾਰਡਿੰਗ ਚੈੱਕ ਕਰੋ ਪਹਿਲਾਂ ਯਾਰ।
Few moments later.
ਅੱਲਾ ਕੇ ਨਾਮ ਪੇ ਟ੍ਰੇਡ ਦੇ ਦੇ ਬਾਬਾ ਅੱਲਾ। ਤੇ ਭਾਜੀ ਕੋਈ ਹੋਰ ਕੋਇਨ ਦੀ ਟ੍ਰੇਡ ਹੋਏ ਸਟਰੋਂਗ ਜੀ ਮੇਰੇ ਵਾਸਤੇ ਤੇ ਮੈਨੂੰ ਜ਼ਰੂਰ ਦੱਸਿਓ ਯਾਰ, 200-400 ਕਮਾਈਏ, ਭੈਣ 4 ਦਿਨ ਖਰਾਬ ਹੋ ਗਏ ਸਾਲੇ। ਭਾਜੀ ਇਥੇਰੀਅਮ ਤਾਂ ਮੈਂ ਸਵੇਰੇ ਲੋਸ 'ਚ ਹੀ ਬੰਦ ਕਰਤੀ ਸੀ, ਜਦੋਂ ਇਹਨਾਂ ਨੇ ਮੈਨੂੰ ਮੁੰਡਿਆਂ ਨੇ ਭੈਣ ਪੰਜ ਚਾਰ ਜਗ੍ਹਾ ਤੋਂ ਮੈਨੂੰ ਮੈਸੇਜ ਆਏ ਕਿ ਮਾਰਕੀਟ ਪੰਪ ਕਰਨ ਲੱਗੀ, 26,000 ਜਾਣ ਲੱਗੀ ਹੈ। ਸਟਾਪ ਲੋਸ ਲਾਤਾ ਭਾਜੀ, ਕੋਈ ਨਹੀਂ, ਤੁਸੀਂ ਮੈਨੂੰ ਅਪਡੇਟ ਕਰ ਦਿਓ ਪਲੀਜ਼, ਰਿਕੁਐਸਟ ਯਾਰ। ਮੈਂ ਗਰੁੱਪ 'ਚ ਅਜੇ ਕੁਛ ਨਹੀਂ ਦੇਣਾ, ਗਰੁੱਪ 'ਚ ਅਜੇ ਰਹਿਣ ਦਿਓ, ਸ਼ਾਂਤ ਰਹਿਣ ਦਿਓ ਗਰੁੱਪ ਵਾਲਿਆਂ ਨੂੰ। ਜੇ ਤੁਸੀਂ ਜ਼ਿਆਦਾ ਸ਼ੋਰ ਹੋ ਸੋਲਾਨਾ ਬਾਰੇ, ਫਿਰ ਮੈਂ ਗਰੁੱਪ 'ਚ ਵੀ ਦੇ ਦਿੰਦਾ ਵਾਂ। ਭਾਜੀ ਮਾੜਾ ਟਾਈਮ ਹੈਗਾ ਤੇ ਇਹਨੂੰ ਮਾੜਾ BTC ਨੂੰ ਐਨਾਲਾਈਜ਼ ਕਰੋ ਯਾਰ ਇੱਕ ਵਾਰੀ, ਥੋੜਾ ਦੇਖ ਸਕਦੇ ਹੋ ਇਹ ਉੱਪਰ ਨੂੰ ਜਾ ਰਿਹਾ, ਥੱਲੇ ਨੂੰ ਜਾ ਰਿਹਾ, ਕੀ ਕਰ ਰਿਹਾ? ਕੋਈ ਹਰਕਤ ਦੱਸੋ ਇਹਦੀ ਮਾੜੀ ਜਿਹੀ।
ਉਹ ਨਾ ਉੱਪਰ ਨੂੰ ਜਾ ਰਿਹਾ ਨਾ ਥੱਲੇ ਨੂੰ ਜਾ ਰਿਹਾ, ਤੇਰੀ ਬੁੰਡ ਦੇ ਵਿੱਚ ਵੜਿਆ ਜਾ ਰਿਹਾ। ਨਾਲੇ ਭੈਣ ਦਾ ਲੋੜਾ ਕਹਿੰਦਾ ਪੰਜਾਬੀ ਉੱਥੇ ਲੁੱਟ ਪੱਟੀਆਂ ਕਰਦੇ ਨੇ। ਸੁਣੋ ਭੈਣ ਦੇ ਲੋੜੇ ਦੀਆਂ।
ਸਾਡੀ ਕਮਿਊਨਿਟੀ ਪੰਜਾਬੀ ਵਿਦੇਸ਼ਾਂ 'ਚ ਕੀ ਕਰਦੇ ਨੇ?
ਤੇਰੇ ਵਰਗੇ ਦੀ ਬੁੰਡ ਮਾਰ ਕੇ ਫਿਰ ਸਿਪਟਾਲ ਚੱਲਦੇ ਨੇ। ਭੋਸੜੀ ਦੇ ਕੰਜਰਾ ਲੰਨ ਦੇ ਬੀਜ, ਭੈਣ ਦਾ ਲੋੜਾ ਪਤਾ ਨਹੀਂ ਕਿੱਥੋਂ ਪੈਦਾ ਹੋ ਗਿਆ ਹਰਾਮ ਦਾ ਲੋੜਾ।
ਪਤਾ 95%, ਵੈਸੇ ਤਾਂ 99 ਲਾ ਕੇ ਚੱਲੋ, ਫਿਰ ਵੀ 95 ਕਹਿਣਾ, 5% ਦਾ ਗੈਪ ਦੇ ਦਿੰਦਾ ਮੈਂ।
ਉਹੀ 5% ਜੇਕਰ ਤੇਰੇ ਮੂੰਹ ਦੇ ਵਿੱਚ ਦੇਣ ਤੇ ਮੂੰਹ ਭੈਣ ਦਾ ਲੋੜਾ ਡਾਇਨਾਸੌਰ ਵਰਗਾ ਹੋ ਜਾਊਗਾ। ਮੋਦੀ ਜੀ ਇਸ ਨੂੰ ਗਾਲਾਂ ਕੱਢੋ ਭੈਣ ਦੇ ਲੋੜੇ ਨੂੰ। ਨਾਲੇ ਮਿੱਤਰੋ, ਅੱਜ ਦੀ ਵੀਡੀਓ ਚੈਨਲ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ।